ਤੁਹਾਡਾ ਸਵਾਗਤ ਹੈ। ਵਾਰਡ ਨੰਬਰ 7 ਫੈਜ਼ਪੁਰਾ ਨੇੜੇ ਰਤਨ ਸਿੰਘ ਚੌਕ ਦੇ ਨਿਵਾਸੀ ਪਿਛਲੇ 2 ਮਹੀਨਿਆਂ ਤੋਂ ਪੀਣ ਵਾਲਾ ਪਾਣੀ ਨਾ ਆਉਣ ਕਾਰਨ ਪਰੇਸ਼ਾਨ ਹਨ। ਗੱਲਬਾਤ ਕਰਦਿਆਂ ਹੋਏ ਇਲਾਕਾ ਨਿਵਾਸੀਆਂ ਨੇ ਆਖਿਆ ਕਿ ਸਰਕਾਰਾਂ ਵੱਡੇ ਵੱਡੇ ਵਾਅਦੇ ਤਾਂ ਕਰਦੀਆਂ ਹਨ, ਪਰ ਸੱਚਾਈ ਕੁਝ ਹੋਰ ਹੀ ਹੈ। ਉਹਨਾਂ ਆਖਿਆ ਕਿ ਜਦੋਂ ਤੁਸੀਂ ਵੋਟਾਂ ਲੈਣੀਆਂ ਹੁੰਦੀਆਂ ਹਨ ਤਾਂ ਹਰ ਪਾਰਟੀ ਅੱਗੇ ਆਉਂਦੀ ਹੈ, ਪਰ ਪਿਛਲੇ 2 ਮਹੀਨੇ ਤੋਂ ਇਲਾਕੇ ਵਿੱਚ ਪਾਣੀ ਨਹੀਂ ਆ ਰਿਹਾ। ਨਾ ਤਾਂ ਨਗਰ ਨਿਗਮ ਅਧਿਕਾਰੀ ਇਸ ਸੁਣਵਾਈ ਕਰ ਰਹੀ ਹੈ, ਨਾ ਹੀ ਕੋਈ ਹੋਰ। ਇਸ ਮੌਕੇ ਇਲਾਕਾ ਨਿਵਾਸੀਆਂ ਨੇ ਆਖਿਆ ਕਿ ਗਰਮੀਆਂ ਦੇ ਦਿਨ ਹਨ, ਇਸ ਕਰਕੇ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ।
ਸਾਡੀਆਂ ਗਲੀਆਂ ਦੇ ਵਿੱਚ ਪਾਣੀ ਬਹੁਤ ਖੜਾ ਹੁੰਦਾ। ਹੁਣ ਇਹ ਵੋਟਾਂ ਕਰਕੇ ਕੋਈ ਪਾਣੀ ਨਹੀਂ ਖੜਾ ਹੋਇਆ ਤੇ ਹੁਣ ਸਾਨੂੰ 3 ਮਹੀਨੇ ਤੋਂ ਪਾਣੀ ਨਹੀਂ ਆ ਰਿਹਾ। ਸਾਡੇ ਬੱਚੇ ਬਹੁਤ ਵੀ ਢੋ ਢੋ ਕੇ ਪਾਣੀ ਕਿਸੇ ਦੇ ਘਰੋਂ ਲਿਆਂਦੇ ਆ। ਸਾਨੂੰ ਬਹੁਤ ਪਰੇਸ਼ਾਨੀ ਹੈ। ਸੀਵਰਾਂ ਦਾ ਪਾਣੀ ਆਂਦਾ, ਸੀਵਰ ਬੰਦ ਹੋ ਜਾਂਦੇ ਆ।
ਪੁਲਿਸ ਚੌਂਕੀ ਦੀ ਬੈਕ ਸਾਈਡ ਰਹਿੰਦੇ ਆ। ਸਾਡੀ ਪਾਣੀ ਦੀ ਸਮੱਸਿਆ 2 ਮਹੀਨੇ ਹੋ ਗਏ, ਸਾਡਾ ਪਾਣੀ ਬਿਲਕੁਲ ਵੀ ਨਹੀਂ ਆਉਂਦਿਆ। 5 ਮਿੰਟ ਵੀ ਨਹੀਂ ਪਾਣੀ ਆਉਂਦਾ ਸਾਡੇ।
ਫਿਰ ਕਿਸ ਤਰ੍ਹਾਂ ਗੁਜ਼ਾਰਾ ਕਰ ਰਹੇ ਹੋ?
ਗੁਜ਼ਾਰਾ ਅਸੀਂ ਲੋਕਾਂ ਦੇ ਘਰੋਂ ਭਰ ਭਰ ਕੇ ਗੁਜ਼ਾਰਾ ਕਰਨ ਦੇ ਆ। ਕਿੰਨਾ ਕੁ ਪਾਣੀ ਭਰੀਏ ਲੋਕਾਂ ਦੇ ਘਰੋਂ? ਕਿ ਸਾਡਾ ਪਾਣੀ ਆਵੇ, ਹੋਰ ਕੀ ਮੰਗ ਸਾਡੀ? ਪਾਣੀ ਆਉਣਾ ਚਾਹੀਦਾ, ਪਾਣੀ ਵਗੈਰਾ ਗਰਮੀ 'ਚ ਪਾਣੀ ਤਾਂ ਚਾਹੀਦਾ ਹਰ ਇੱਕ ਨੂੰ। ਡਿਮਾਂਡ ਸਾਡੀ ਇਹੋ ਹੀ ਆ, ਸਾਡਾ ਪਾਣੀ ਆਉਣਾ ਚਾਹੀਦਾ। ਸਾਡੇ ਪਾਣੀ ਬੰਦ ਨਹੀਂ ਹੋਣਾ ਚਾਹੀਦਾ, ਪਾਣੀ ਸਾਡਾ ਆਉਣਾ ਚਾਹੀਦਾ।
2 ਮਹੀਨੇ ਆ ਪਾਣੀ ਨਹੀਂ ਆ ਰਿਹਾ। ਕਦੀ ਕਿਸੇ ਦੇ ਘਰੋਂ ਇੱਕ ਬਾਲਟੀ ਭਰ ਕੇ ਬੜਾ ਔਖਾ ਹੋ ਜਾਂਦਾ, ਫਿਰ ਤਿੰਨ ਤਿੰਨ ਚਾਰ ਚਾਰ ਬਾਲਟੀਆਂ ਭਰ ਕੇ ਕਿਸੇ ਦੇ ਘਰੋਂ ਲਿਆਉਣੀਆਂ। ਆਪਣੇ ਆਪ ਨੂੰ ਸ਼ਰਮ ਆਉਂਦੀ ਹੈ ਕਿ ਨਹੀਂ, ਕਿਸੇ ਦੇ ਘਰ ਖਾਲੀ ਬਾਲਟੀ ਲੈ ਕੇ ਜਾਣ ਨੂੰ ਚੰਗਾ ਨਹੀਂ ਲੱਗਦਾ।
ਤੁਸੀਂ ਕੀ ਚਾਹੁੰਦੇ ਹੋ?
ਹਾਂਜੀ, ਇਹ ਚਾਹੁੰਦੇ ਹਾਂ ਕਿ ਸਾਨੂੰ ਪਾਣੀ ਦੀ ਸਪਲਾਈ ਜਿਸ ਤਰ੍ਹਾਂ ਦਿੰਦੇ ਉਸ ਤਰ੍ਹਾਂ, ਪਹਿਲੇ ਜਿਸ ਤਰ੍ਹਾਂ ਆਉਂਦੀ ਸੀ ਉਸ ਤਰ੍ਹਾਂ ਹੀ ਆਵੇ।
ਬੱਚਿਆਂ ਨੂੰ ਪਾਣੀ ਚਾਹੀਦਾ। ਜਿੱਥੇ ਜਿੱਥੇ ਤਿੰਨ ਤਿੰਨ ਟਾਈਮ ਨਹਾਉਣ ਦੀ ਜ਼ਰੂਰਤ ਆ, ਉਸ ਟਾਈਮ ਬੱਚੇ ਸਿਰਫ ਇੱਕ ਟਾਈਮ ਮੂੰਹ ਧੋ ਕੇ ਟਾਈਮ ਪਾਸ ਕਰਨ ਡਏ ਜੀ, ਠੀਕ ਹੈ ਨਾ? ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ 1 ਜੂਨ ਤੋਂ ਪਹਿਲਾਂ ਪਹਿਲਾਂ ਪਾਣੀ ਦੀ ਭਰਪੂਰ ਸਮੱਸਿਆ ਹੱਲ ਹੋਣੀ ਚਾਹੀਦੀ ਹੈ।
ਤੇ ਅਸੀਂ ਡੇਢ ਮਹੀਨੇ ਤੋਂ ਤਕਰੀਬਨ ਪਾਣੀ ਦੀ ਸਮੱਸਿਆ ਲੈ ਕੇ ਅਲੱਗ-ਅਲੱਗ ਜਗ੍ਹਾ ਤੇ ਜਾ ਰਹੇ ਹਾਂ। ਤੇ ਪਹਿਲੇ ਐਮਐਲਏ ਆਫਿਸ ਆਪਾਂ ਕੰਪਲੇਂਟ ਕੀਤੀ ਸੀ, ਉਹਨਾਂ ਨੇ ਕਹਿ ਦਿੱਤਾ ਇਹ ਐਕਸੀਅਨ ਨੂੰ ਫਾਰਵਰਡ ਕਰ ਦਿੱਤੀ ਹੈ, ਪਲੱਸ ਇਹ ਆ ਵੀ ਉਸ ਮੰਤਰੀ ਨੂੰ ਫਾਰਵਰਡ ਕਰਤੀ। ਜੇ ਉਹ ਪਾਰਟੀ, ਮੌਜੂਦਾ ਪਾਰਟੀ ਵੀ ਇਹ ਕੰਮ ਨਹੀਂ ਕਰ ਸਕਦੀ ਤੇ ਉਹ ਪਾਰਟੀ ਕਿਹੜੀ ਕਰ ਸਕਦੀ ਹੈ? ਠੀਕ ਹੈ ਨਾ? ਜੇ ਸਰਕਾਰ ਕੋਲ ਨਹੀਂ ਹੈ ਜਾਂ ਕਾਰਪੋਰੇਸ਼ਨ ਕੋਲ ਪੈਸਾ ਇਸ ਬਾਰੇ ਨਹੀਂ ਹੈਗਾ, ਤਾਂ ਸਾਨੂੰ ਦੱਸੇ, ਸਾਨੂੰ ਪਬਲਿਕ ਨੂੰ ਦੱਸੇ, ਉਹ ਅਸੀਂ ਆਪਣੇ ਤੌਰ ਤੇ ਪੈਸੇ ਲਾ ਕੇ ਉਹ ਆਪਾਂ ਨੂੰ ਸਮੱਸਿਆ ਨੂੰ ਹੱਲ ਕਰ ਲਵਾਂਗੇ। ਦੇਖੋ ਜੀ, 2 ਜਾਂ 3 ਦਾ 5 ਫੁੱਟ ਦੇ ਕਰੀਬ ਉੱਥੋਂ ਪਾਣੀ ਆ ਰਿਹਾ ਹੈ। ਉਹ ਪਾਣੀ ਉਹ ਉੱਥੋਂ ਲੈ ਕੇ ਆਪਾਂ ਕਨੈਕਸ਼ਨ ਕਰਕੇ ਪਾਣੀ ਦਾ ਕਨੈਕਸ਼ਨ ਆਪਾਂ ਚਾਲੂ ਕਰ ਲਵਾਂਗੇ ਹਮੇਸ਼ਾ ਲਈ। ਡਿਮਾਂਡ ਇਹ ਹੈ ਵੀ ਇਹਦਾ ਪਰਮਾਨੈਂਟ ਸੋਲੂਸ਼ਨ ਕੱਢਿਆ ਜਾਵੇ ਤੇ ਨਹੀਂ ਤੇ ਇਹ ਅਸੀਂ ਧਰਨਾ ਲਗਾ ਦਾਂਗੇ।
ਕੀ ਸਮੱਸਿਆ ਹੈਗੀ ਹੈ?
ਮੇਰਾ ਨਾਮ ਕੁਲਵਿੰਦਰ ਕੌਰ ਆ। ਫੈਜ਼ਪੁਰੇ 'ਚ ਅਸੀਂ ਰਹਿ ਰਹੇ ਹਾਂ। ਪਾਣੀ ਦਾ ਮਸਲਾ ਸਾਡਾ ਹੱਲ ਨਹੀਂ ਹੋ ਰਿਹਾ, 2 ਮਹੀਨੇ ਹੋ ਰਹੇ ਆ। ਅਸੀਂ ਬਾਲਟੀ ਲੈ ਕੇ ਕਦੀ ਕਿਸੇ ਦੇ ਘਰ, ਕਦੀ ਕਿਸੇ ਦੇ ਘਰ ਜਾ ਰਹੇ ਆ। ਸਾਡਾ ਪਾਣੀ ਦਾ ਮਸਲਾ ਹੱਲ ਕੀਤਾ ਜਾਏ, ਸਾਡੇ ਬੱਚੇ ਬਿਮਾਰ ਹੋ ਰਹੇ ਆ।
ਹਾਂ, ਪਾਣੀ ਤੋਂ ਬਿਨਾਂ।
ਪਾਣੀ ਨਹੀਂ ਆ ਰਿਹਾ।